ਦੋਸਤੋ, ਇਸ ਵਕਤ ਮੇਰਾ ਲਾਈਵ ਹੋਣ ਦਾ ਮਕਸਦ ਇਹ ਆ ਕਿ ਜਿਹੜਾ ਹੁਣ ਤੋਂ ਤਕਰੀਬਨ 2 ਕੁ ਘੰਟੇ ਪਹਿਲਾਂ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ ਚਰਨਜੀਤ ਸਿੰਘ ਚੰਨੀ, ਸਾਬਕ CM ਤੇ, ਕਿ ਉਹਨਾਂ ਨੇ ਇੱਕ ਕ੍ਰਿਕਟ ਪਲੇਅਰ ਸੀਗਾ ਜਸਇੰਦਰ ਬੈਦਵਾਨ, ਉਹਦੇ ਤੋਂ 2 ਕਰੋੜ ਰੁਪਇਆ, ਉਹ ਇਦਾਂ ਕਰਦੇ ਸੀ ਦੋ ਦੋ ਪਹਿਲਾਂ, ਪਰ ਮਤਲਬ ਸੀਗਾ ਕਿ 2 ਕਰੋੜ ਰੁਪਇਆ ਰਿਸ਼ਵਤ ਮੰਗੀ ਉਹਨੂੰ ਇੱਕ ਸਰਕਾਰੀ ਨੌਕਰੀ ਦੇਣ ਵਾਸਤੇ। ਮੇਰਾ ਚਰਨਜੀਤ ਸਿੰਘ ਚੰਨੀ ਨਾਲ ਕੋਈ ਵਿਸ਼ੇਸ਼ ਇਸ ਤਰ੍ਹਾਂ ਦਾ ਤਾਲੁਕਾਤ ਨਹੀਂਗਾ, ਪਰ ਮੈਂ ਕਿਉਂਕਿ ਸਿਰਫ ਇਨਸਾਫ ਦੀ ਗੱਲ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਵਾਂ ਤੱਥਾਂ ਦੇ ਆਧਾਰ ਦੇ ਉੱਤੇ, ਉਹ ਮੈਂ ਤੁਹਾਡਾ ਇਸ ਲਾਈਵ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਭਗਵੰਤ ਸਿੰਘ ਮਾਨ ਨੇ ਇਲਜ਼ਾਮ ਲਾਏ ਨੇ, ਇਹ ਬੇਸਿਕਲੀ ਇੱਕ ਬਦਲਾਖੋਰੀ ਦੇ ਵਿੱਚ ਸਪਸ਼ਟ ਤੌਰ ਤੇ ਸਾਬਤ ਹੁੰਦੇ ਨੇ, ਕਿਉਂਕਿ ਮੇਰੇ ਕੋਲ ਇੱਕ ਹਾਈ ਕੋਰਟ ਦਾ ਫੈਸਲਾ ਹੈ ਜਿਹੜਾ ਕਿ ਜਸਿੰਦਰ ਸਿੰਘ ਬੈਦਵਾਨ ਨੇ ਮਾਰਚ 2021 ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੋ ਦੋ ਜੱਜਸ ਨੇ ਇੱਕ ਫੈਸਲਾ ਦਿੱਤਾ, ਜਸਟਿਸ ਜਤਿੰਦਰ ਚੌਹਾਨ ਐਂਡ ਜਸਟਿਸ ਵਿਵੇਕ ਪੁਰੀ, ਮਾਰਚ 31, 2021 ਨੂੰ। ਜਿਹੜੇ ਇਲਜ਼ਾਮ ਜਸਿੰਦਰ ਬੈਦਵਾਨ, ਇੱਕ ਕ੍ਰਿਕਟਰ, ਸਾਡਾ ਬੱਚਾ ਹੀ ਆ, ਮੈਂ ਉਹਦੇ ਕੋਈ ਖਿਲਾਫ ਨਹੀਂਗਾ, ਉਹਦੇ ਜ਼ਰੀਏ ਭਗਵੰਤ ਮਾਨ ਨੇ ਉਹਨਾਂ ਨੂੰ ਬੇਸਿਕਲੀ ਇੱਕ ਸਹਾਰਾ ਬਣਾਇਆ ਵਾ ਕਾਂਗਰਸ ਤੇ ਅਟੈਕ ਕਰਨ ਦਾ ਜਾਂ ਚਰਨਜੀਤ ਸਿੰਘ ਚੰਨੀ ਦੇ ਤੋਂ ਅਟੈਕ ਕਰਨ ਦਾ, ਕਿ ਚਰਨਜੀਤ ਸਿੰਘ ਚੰਨੀ ਉਹਨੂੰ ਨੌਕਰੀ ਦੇਣ ਦੇ ਇਵਜ਼ ਵਿੱਚ ਉਹਦਾ ਕੋਈ ਭਤੀਜੇ ਦਾ ਨਾਮ ਲੈ ਰਹੇ ਜਸ਼ਨ ਦਾ, ਕਿ ਉਹ 2 ਕਰੋੜ ਰੁਪਇਆ ਰਿਸ਼ਵਤ ਮੰਗ ਰਿਹਾ ਸੀਗਾ। ਉਹ ਰਿਸ਼ਵਤ ਤਾਂ ਤਾਂ ਮੰਗਦਾ ਜੇ ਜਸ਼ਨਜੀਤ ਦਾ ਕੋਈ ਰਾਈਟਫੁਲ ਕਲੇਮ ਹੁੰਦਾ। ਮਾਰਚ 31, 2021 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਨੇ ਫੈਸਲਾ ਦਿੱਤਾ, ਜਿਹੜੀ ਪਟੀਸ਼ਨ ਜਸ਼ਨਜੀਤ, ਸੌਰੀ, ਜਸਇੰਦਰ ਬੈਦਵਾਨ ਨੇ ਕੀਤੀ ਕਿ ਮੈਨੂੰ ਨੌਕਰੀ ਜਿਹੜੀ ਆ ਦਿੱਤੀ ਜਾਵੇ ਕਿਉਂਕਿ ਮੈਂ ਸਪੋਰਟਸ ਕੋਟੇ 'ਚ ਅਪਲਾਈ ਕੀਤਾ ਸੀਗਾ। ਲੇਕਿਨ ਇਸ ਫੈਸਲੇ ਵਿੱਚ, ਇਹ ਬੜਾ ਡਿਟੇਲਡ ਫੈਸਲਾ, ਮੇਰੇ ਕੋਲ ਤਾਂ ਚਲੋ ਤਿੰਨ ਚਾਰ ਪੇਜਸ ਨੇ, ਲੇਕਿਨ ਲਾਸਟ ਪੇਜ ਮੈਂ ਤੁਹਾਨੂੰ ਹੋਰ ਕਲੀਨ ਸ਼ਾਟ ਦਿਖਾ ਸਕਦਾ ਬੜਾ ਕੇਅਰਫੁਲੀ। ਲਾਸਟ ਪੈਰਾ ਤੁਸੀਂ ਫੋਕਸ ਕਰ ਦਿਓ। ਹਾਈ ਕੋਰਟ ਕਹਿੰਦਾ ਵਾ ਕਿ ਜਸਿੰਦਰ ਬੈਦਵਾਨ ਨੂੰ ਇਸ ਕਰਕੇ ਨੌਕਰੀ ਨਹੀਂ ਦਿੱਤੀ ਜਾਂਦੀ ਕਿਉਂਕਿ ਜਿਹੜਾ ਇੰਡੀਅਨ ਓਲੰਪਿਕਸ ਐਸੋਸੀਏਸ਼ਨ ਦੇ ਮੁਤਾਬਕ ਕ੍ਰਿਕਟ ਜਿਹੜੀ ਹੈ ਗੇਮ, ਉਹ ਪੰਜਾਬ ਦੇ ਜਾਂ ਜਿਹੜੇ ਵੀ ਆਪਣੇ ਰੂਲਸ ਨੇ ਉਹਦੇ ਅਧੀਨ ਉਹਦੀ ਯੋਗਤਾ ਬਣਦੀ ਨਹੀਂ ਹੈ। ਔਰ ਇਸ ਤੋਂ ਪਹਿਲਾਂ ਜਸ ਇੰਦਰ ਬੈਦਵਾਨ ਕ੍ਰਿਕਟਰ ਨੇ ਲੋਅਰ ਕੋਰਟਸ ਵਿੱਚ ਜਾ ਕੇ, ਸੈਸ਼ਨ ਕੋਰਟ ਵਿੱਚ ਜਾ ਕੇ ਇੱਕ ਪਟੀਸ਼ਨ ਕੀਤੀ ਸੀਗੀ, ਜਿਹਦੀ ਅਪੀਲ ਵਿੱਚ ਜਸ ਇੰਦਰ ਬੈਦਵਾਨ ਦਾ ਕੇਸ ਸੁਣਿਆ ਗਿਆ high court, Punjab Haryana high court ਦੇ ਵਿੱਚ, ਔਰ 31 ਮਾਰਚ ਨੂੰ ਜਿਹੜਾ ਸੀਗਾ ਇਹ ਫੈਸਲਾ ਆ ਗਿਆ ਕਿ ਜਸਇੰਦਰ ਬੈਦਵਾਨ ਦਾ ਕੋਈ ਕਲੇਮ ਇਸ ਨੌਕਰੀ ਤੇ ਨਹੀਂ ਬਣਦਾ ਸਪੋਰਟਸ ਕੋਟੇ ਵਿੱਚ।
ਜਦ ਮਾਰਚ 31, 2021 ਨੂੰ ਇਹ ਫੈਸਲਾ ਆ ਜਾਂਦਾ ਵਾ ਤੇ ਚੰਨੀ ਦਾ ਬਣਦਾ ਵਾ ਚੀਫ ਮਿਨਿਸਟਰ, ਚਰਨਜੀਤ ਸਿੰਘ ਚੰਨੀ ਬਣਦੇ ਨੇ ਚੀਫ ਮਿਨਿਸਟਰ ਸਮਵੇਅਰ ਸੈਪਟੈਂਬਰ ਦੇ ਵਿੱਚ। ਤਾਂ ਜਦ ਹਾਈ ਕੋਰਟ ਨੇ ਉਹਨੂੰ ਡਿਨਾਈ ਕਰਤਾ ਤੇ ਚਰਨਜੀਤ ਸਿੰਘ ਚਾਹੁੰਦੇ ਹੋਏ ਵੀ, ਜੇ ਚਾਹੁੰਦੇ ਵੀ ਉਹ ਕਿ ਮੈਂ ਫਲਾਣੇ ਮੁੰਡੇ ਨੂੰ ਨੌਕਰੀ ਦੇਣੀ, ਉਹ ਦੇ ਨਹੀਂ ਸੀ ਸਕਦੇ, ਕਿਉਂਕਿ ਕਾਨੂੰਨ ਦੀ ਉਲੰਘਣਾ ਸਾਬਤ ਹੋ ਚੁੱਕੀ ਸੀਗੀ ਹਾਈ ਕੋਰਟ ਦੇ ਫੈਸਲੇ ਦੇ ਵਿੱਚ। ਤਾਂ ਹੁਣ ਮੈਂ ਭਗਵੰਤ ਸਿੰਘ ਮਾਨ ਹੋਣਾਂ ਨੂੰ ਬੜੇ ਨਿਮਰਤਾ ਨਾਲ ਪੁੱਛਣਾ ਚਾਹੁੰਦਾ ਕਿ ਤੁਸੀਂ, ਪਹਿਲੀ ਗੱਲ ਤਾਂ ਤੁਹਾਨੂੰ ਸ਼ੋਭਦਾ ਹੀ ਨਹੀਂਗਾ ਐਜ਼ ਅ ਚੀਫ ਮਿਨਿਸਟਰ। ਜੇ ਤੁਹਾਡੇ ਕੋਲ ਫਰਜ਼ ਕਰੋ ਇੱਕ ਕ੍ਰਿਕਟਰ ਨੇ ਕੰਪਲੇਂਟ ਕੀਤੀ ਧਰਮਸ਼ਾਲਾ ਦੇ ਕਿਸੇ ਕ੍ਰਿਕਟ ਗਰਾਊਂਡ ਦੇ ਵਿੱਚ, ਕਿਸੇ ਕ੍ਰਿਕਟ ਮੈਚ ਦੇ ਦੌਰਾਨ ਤੁਸੀਂ ਆਪਣੇ ਪਰਿਵਾਰ ਨਾਲ ਪੂਰਾ ਹੈਲੀਕਾਪਟਰ ਲੈ ਕੇ ਗਏ ਸੀ ਪੰਜਾਬ ਸਰਕਾਰ ਦਾ, ਤੁਹਾਡੀ ਆਪਣੀ ਜ਼ਾਤੀ ਵਿਜ਼ਿਟ ਸੀਗੀ, ਸ਼ਾਇਦ ਤੁਸੀਂ ਉਦਣ ਆਪਣੇ ਮਾਤਾ ਜੀ ਨੂੰ, ਆਪਣੀ ਧਰਮ ਪਤਨੀ ਨੂੰ ਨਾਲ ਲੈ ਕੇ ਗਏ ਸੀ। ਚਲੋ ਲੈ ਗਏ, ਉਹ ਵੀ ਛੱਡ ਦਿਓ ਉਸ ਗੱਲ ਨੂੰ, ਪਰ ਤੁਸੀਂ ਉੱਥੇ ਜਾ ਕੇ ਕਿਹਾ, ਫਿਰ ਆਣ ਕੇ ਪੰਜਾਬ ਕਨਫੈਸ ਕੀਤਾ, ਇਹ ਡਿਸਕਲੋਜ਼ ਕੀਤਾ ਕਿ ਮੈਨੂੰ ਇੱਕ ਕ੍ਰਿਕਟਰ ਮਿਲਿਆ, ਉਸਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਇਦਾਂ, ਉਹਨੇ ਕ੍ਰਿਕਟਰ ਨੇ ਇਲਜ਼ਾਮ ਲਾਏ ਕਿ ਮੇਰੇ ਕੋਲ 2 ਮੰਗਿਆ ਤੇ ਅਸੀਂ ਸਮਝਿਆ ਕਿ ਸ਼ਾਇਦ 2 ਲੱਖ ਮੰਗਿਆ, ਲੇਕਿਨ ਉਹਨੇ ਅਲਟੀਮੇਟਲੀ 2 ਕਰੋੜ ਸਾਬਤ ਹੋਇਆ। ਇਹ ਅੱਜ ਸਾਰਾ ਖੁਲਾਸਾ ਭਗਵੰਤ ਸਿੰਘ ਮਾਨ ਨੇ, ਇੱਕ ਚੀਫ ਮਿਨਿਸਟਰ ਨੇ ਚੰਡੀਗੜ੍ਹ ਵਿੱਚ ਬੈਠ ਕੇ ਪ੍ਰੈਸ ਵਾਰਤਾ ਦੇ ਵਿੱਚ ਕੀਤੇ ਨੇ। ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਸ਼ੋਭਦੀ ਨਹੀਂ। ਅਗਰ ਫਰਜ਼ ਕਰੋ ਉਹਨਾਂ ਕੋਲ ਕੰਪਲੇਂਟ ਆਉਂਦੀ ਵੀ ਹੈ ਕੋਈ, ਇਦਾਂ ਤਾਂ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ। ਐਂਟੀ ਕਰਪਸ਼ਨ ਬਿਊਰੋ ਦੇ ਵਿੱਚ ਜਿਹੜਾ ਇਹਨਾਂ ਨੇ ਬਣਾਇਆ ਹੈਲਪਲਾਈਨ ਨੰਬਰ, ਉਹ 'ਚ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ। ਤੁਸੀਂ ਉਹਨਾਂ ਨੂੰ ਫਾਰਵਰਡ ਕਰੋ ਟੂ the ਲੈਜਿਟੀਮੇਟ ਅਥਾਰਟੀਜ਼, ਚਾਹੇ ਵਿਜੀਲੈਂਸ ਆ, ਚਾਹੇ ਪੰਜਾਬ ਪੁਲਿਸ ਆ, ਉਹ ਉਸ ਨੂੰ ਉਹਦੀ ਘੋਖ ਕਰਨਗੇ। ਘੋਖ ਕਰਨ ਤੋਂ ਬਾਅਦ ਅਗਰ ਕੋਈ FIR ਬਣਦੀ, ਉਹ ਰਜਿਸਟਰ ਕਰਨਗੇ। ਫਰਜ਼ ਕਰੋ ਹੁਣ ਚੀਫ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਨਾਲ ਮੁਦਈਆਂ ਨੂੰ ਬਿਠਾ ਕੇ ਇੱਕ ਸਾਬਕ ਮੁੱਖ ਮੰਤਰੀ ਤੇ ਇਲਜ਼ਾਮ ਲਗਾ ਰਿਹਾ ਵਾ, ਤੇ ਹੁਣ ਦੱਸੋ ਮੈਨੂੰ ਕਿਹੜੀ ਜਾਂਚ ਏਜੰਸੀ ਆ ਜਿਹੜੀ ਮੁੱਖ ਮੰਤਰੀ ਨੂੰ ਬਾਈਪਾਸ ਕਰ ਸਕਦੀ ਹੈ? ਫਰਜ਼ ਕਰੋ ਕਿਸੇ ਵਿਜੀਲੈਂਸ ਨੂੰ ਜਾਂਚ ਦਿੰਦੇ ਨੇ, ਕਿਸੇ IG ਅਫਸਰ, IG level ਅਫਸਰ ਨੂੰ ਜਾਂ SSP level ਦੇ ਅਫਸਰ ਨੂੰ, ਉਹਦੀ ਕੀ ਮਜਾਲ ਆ ਕਿ ਉਹ ਭਗਵੰਤ ਮਾਨ ਦੇ ਆਰਡਰਸ ਨੂੰ ਡਿਫਾਈ ਕਰਕੇ, ਚੀਫ ਮਿਨਿਸਟਰ ਦੇ ਆਰਡਰਸ ਨੂੰ ਡਿਫਾਈ ਕਰਕੇ ਤੇ ਕਹਵੇ ਕਿ ਜੀ ਚਰਨਜੀਤ ਸਿੰਘ ਚੰਨੀ ਦਾ ਕੋਈ ਕਸੂਰ ਨਹੀਂਗਾ, ਉਹਨੇ ਕੋਈ ਰਿਸ਼ਵਤ ਨਹੀਂ ਲਈ। ਇਹਦਾ ਪਰਚਾ ਦਰਜ ਹੋਣਾ ਤੈਅ ਹੈਗਾ ਵਾ। ਔਰ ਇਹ ਤੋਂ ਸਾਫ਼ ਸਪਸ਼ਟ ਹੋ ਗਿਆ ਕਿ ਭਗਵੰਤ ਸਿੰਘ ਮਾਨ ਦੀ ਮਨਸ਼ਾ ਪਤਾ ਕੀ ਹੈ ਕਿ ਕਿਸੇ ਤਰੀਕੇ ਨਾਲ ਬਾਈ ਹੁੱਕ ਔਰ ਬਾਈ ਕ੍ਰੁਕ ਮੈਂ ਚਰਨਜੀਤ ਸਿੰਘ ਚੰਨੀ ਨੂੰ ਅੰਦਰ ਕਰਨਾ ਹੀ ਕਰਨਾ ਵਾ। ਕਹਾਣੀ ਇੰਨੀ ਆ ਦੋਸਤੋ ਸਿਰਫ। ਔਰ ਇੱਥੋਂ ਅੱਗੇ ਮੈਂ ਚੱਲਣਾ ਚਾਹੁੰਦਾ ਕਿ ਜਸਇੰਦਰ ਦਾ ਕਲੇਮ ਹਾਈ ਕੋਰਟ ਨੇ ਡਿਨਾਈ ਕਰਤਾ 31 ਮਾਰਚ 2021 ਨੂੰ, ਪਰ ਕਟਾਰੂ ਚੱਕ ਦਾ ਕੀ ਬਣਿਆ ਭਗਵੰਤ ਸਿੰਘ ਮਾਨ ਜੀ, ਇਹ ਦੱਸੋ ਜ਼ਰਾ। ਕਟਾਰੂ ਚੱਕ ਦੇ ਖਿਲਾਫ ਉਹਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਉਸ ਨੌਜਵਾਨ ਦਾ, ਕੇਸ਼ਵ ਦਾ, ਉਸ ਨੇ SC Commission, SC Scheduled Caste Commission of India, ਸ਼ਾਇਦ ਮਿਸਟਰ ਵਿਜੇ ਸਾਂਪਲਾ ਨੇ ਉਹਦੇ ਚੇਅਰਮੈਨ, ਉਹਨਾਂ ਦੇ ਕੋਲ ਜਾ ਕੇ ਖੁਦ ਕੰਪਲੇਂਟ ਕੀਤੀ, ਬਹੁਤ ਸਾਰੇ ਚੈਨਲਸ ਨੂੰ ਟੀਵੀ ਇੰਟਰਵਿਊਜ਼ ਦਿੱਤੀਆਂ। ਉਸ ਨੇ ਫਿਰ SIT ਜਿਹੜੀ ਬਣਾਈ, ਜਿਹੜੀ ਬਣਾਉਣੀ ਪਈ ਮਜਬੂਰੀ 'ਚ, ਕਿਉਂਕਿ ਗਵਰਨਰ ਪੰਜਾਬ ਨੇ ਉਸ ਵੀਡੀਓਜ਼ ਨੂੰ ਆਥੈਂਟੀਕੇਟ ਕਰਕੇ, ਉਹਦੀ ਪੁਸ਼ਟੀ ਕਰਕੇ ਪੰਜਾਬ ਸਰਕਾਰ ਨੂੰ ਭੇਜਤਾ ਕਿ ਇਹਦੀ ਜਾਂਚ ਕਰਾਈ ਜਾਵੇ। SIT ਬਣ ਗਈ ਜੀ। ਇੱਕ ਮਹੀਨਾ ਹੋ ਗਿਆ ਪੂਰਾ, ਭਗਵੰਤ ਸਿੰਘ ਮਾਨ ਜੀ, ਇੱਕ ਮਹੀਨਾ ਤੁਸੀਂ ਕਟਾਰੂ ਚੱਕ ਦੇ ਖਿਲਾਫ ਕੋਈ ਜਾਂਚ ਨਹੀਂ ਹੋਣ ਦਿੱਤੀ। SIT ਕੀ ਕਹਿੰਦੀ ਆ ਕਿ ਉਹ ਬੰਦਾ ਲੱਭੋ। ਔਰ ਸ਼ਾਇਦ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਕਿ ਉਹ ਨੌਜਵਾਨ ਕੇਸ਼ਵ ਜਿਹੜਾ ਸੀਗਾ, ਜਿਹੜਾ ਉਹ ਸਰੀਰਕ ਸ਼ੋਸ਼ਣ ਦਾ ਇੱਕ ਵਿਕਟਮ ਸੀ, ਉਸ ਨੂੰ ਇਹ ਆਪਣੇ ਕਬਜ਼ੇ ਵਿੱਚ ਲੈ ਚੁੱਕੇ ਨੇ। ਔਰ ਦੇਖੋ ਹੁਣ ਬਿਆਨ ਦਿਵਾਉਣਗੇ ਕਿ ਕਟਾਰੂ ਚੱਕ ਤਾਂ ਮੈਨੂੰ ਕਦੀ ਜਾਣਦਾ ਹੀ ਨਹੀਂ ਸੀ, ਹਾਲਾਂਕਿ there is videographic evidence, there is a complaint before the SC Commission of India, ਪਰ ਕਹਿਣਗੇ ਜੀ ਸਾਨੂੰ ਤਾਂ ਜਾਣਦਾ ਸੀ, ਉਹਨੂੰ ਕਲੀਨ ਚਿੱਟ ਦਿਵਾਉਣਗੇ। ਮਤਲਬ ਦੇਖੋ ਸਰਕਾਰ ਕੀ ਕਰ ਰਹੀ ਹੈਗੀ। ਚਰਨਜੀਤ ਸਿੰਘ ਚੰਨੀ ਨੂੰ ਇੱਕ ਇਹੋ ਜਿਹੇ ਕੇਸ ਫਸਾਇਆ ਜਾ ਰਿਹਾ ਜਿਹਦੇ ਚ ਹਾਈ ਕੋਰਟ ਨੇ ਪਹਿਲਾਂ ਹੀ ਉਹਦੇ ਜਸਇੰਦਰ ਬੈਦਵਾਨ ਦੇ ਕਲੇਮਸ ਨੂੰ ਰਿਜੈਕਟ ਕਰਤਾ ਵਾ। ਇਸ ਹਾਈ ਕੋਰਟ ਦੇ ਜੱਜਮੈਂਟ ਦੇ ਜ਼ਰੀਏ ਤੁਸੀਂ ਨੰਬਰ ਦੇਖ ਸਕਦੇ ਹੋ। ਉਹਦੇ ਕਲੇਮਸ ਨੂੰ ਰਿਜੈਕਟ ਕਰਤਾ, ਪਰ ਉਹ ਕਹਿੰਦਾ ਮੈਂ ਚੰਨੀ ਤੇ ਪਰਚਾ ਦਰਜ ਕਰਾਉਂਗਾ ਔਰ ਕਿਹੜੀ ਜੇਲ੍ਹ 'ਚ ਭੇਜਾਂਗੇ ਤੁਸੀਂ ਮਤ ਪੁੱਛੋ ਮੈਨੂੰ। ਪਰ ਜਿਹੜੇ ਮਿਨਿਸਟਰ ਦੇ ਖਿਲਾਫ ਵੀਡੀਓਗ੍ਰਾਫਿਕ ਐਵੀਡੈਂਸ ਆ, ਉਹਨੂੰ ਅੱਜ ਤੱਕ SIT ਜਿਹੜੀ ਬਣਾਈ ਆ, 30 ਦਿਨਾਂ ਦੇ ਵਿੱਚ ਉਹਨੂੰ ਸੱਦਿਆ ਵੀ ਨਹੀਂ, ਉਹਨੂੰ ਬੁਲਾ ਕੇ ਉਹਦੇ ਰਿਕਾਰਡ ਵੀ ਨਹੀਂ ਕੀਤੀ ਸਟੇਟਮੈਂਟ, ਉਹਨੂੰ ਵੀਡੀਓਜ਼ ਦਿਖਾਈਆਂ ਨਹੀਂ, ਉਹਨੂੰ ਕਨਫਰੰਟ ਨਹੀਂ ਕੀਤਾ। ਆਹ ਪੰਜਾਬ ਦੇ ਵਿੱਚ ਬਦਲਾਵ ਦੀ ਰਾਜਨੀਤੀ ਮੇਰੇ ਦੋਸਤੋ ਇਹ ਅੱਜ ਚੱਲ ਰਹੀ ਹੈ। ਬਸ ਇੰਨਾ ਹੀ ਤੁਹਾਨੂੰ ਦੱਸਣਾ ਸੀਗਾ। ਬਾਕੀ ਤੁਸੀਂ ਜ਼ਿਆਦਾ ਬਿਹਤਰੀਨ ਜੱਜ ਹੋ। ਠੀਕ ਹੈ, ਜਲੰਧਰ ਇੱਕ ਇਲੈਕਸ਼ਨ ਕੀ ਜਿੱਤ ਲਈ ਆ, ਇਹਦਾ ਮਤਲਬ ਤੁਸੀਂ ਇੰਨੇ ਮਤ ਹੰਕਾਰੋ ਕਿ ਤੁਸੀਂ ਸਭ ਕੁਝ ਹੀ ਛਿੱਕੇ ਤੇ ਟੰਗ ਦਿਓ। ਕੱਢਣਾ ਕਟਾਰੂ ਚੱਕ ਸੀਗਾ, ਕੱਢਿਆ ਕੌਣ ਆ? ਇੰਦਰਬੀਰ ਨਿੱਝਰ। ਇੱਕ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਕਿ ਇੱਕ ਗੁਰਸਿੱਖ, ਇੱਕ ਅੱਛਾ ਮੰਤਰੀ, ਇਹ ਦੱਸਿਆ ਨਹੀਂ ਕਿ ਉਹਨੇ ਅਸਤੀਫਾ ਕਿਉਂ ਦਿੱਤਾ, ਦਵਾਇਆ ਉਹਦੀ ਬਾਂਹ ਮਰੋੜ ਕੇ, ਉਹਦੀ ਇਦਾਂ ਬਾਂਹ ਮਰੋੜੀ ਆ ਇੰਦਰਬੀਰ ਨਿੱਝਰ ਦੀ ਕਿ ਚੱਲ ਅਸਤੀਫਾ ਦੇ ਦੇ, ਅਸੀਂ ਫਲਾਣੇ ਦੋ ਮੰਤਰੀ ਬਣਾਉਣੇ। ਔਰ ਨਾਲ ਮੇਰੀ ਹਮਦਰਦੀ ਥੋੜੀ ਕੁਲਦੀਪ ਧਾਲੀਵਾਲ ਨਾਲ ਵੀ ਹੈ। ਕੁਲਦੀਪ ਧਾਲੀਵਾਲ ਇੱਕ ਕੰਮ ਕਰ ਰਿਹਾ ਸੀ, ਕੈਂਪੇਨ ਚਲਾਇਆ ਸੀ ਐਜ਼ ਪੰਚਾਇਤ ਮਿਨਿਸਟਰ ਕਿ ਮੈਂ ਜ਼ਮੀਨਾਂ ਛਡਾਉਣੀਆਂ ਨੇ। ਉਹਦਾ ਮਹਿਕਮਾ ਵੀ ਕੱਟ ਕੇ ਦੇ ਦਿੱਤਾ ਉਹਨੂੰ, ਉਹਨੂੰ ਆਲਮੋਸਟ ਨਿਹੱਥਾ ਕਰ ਦਿੱਤਾ। ਉਹਨੂੰ ਸਿਰਫ ਦੋ ਮਹਿਕਮੇ ਰਹਿਣ ਦਿੱਤੇ, ਇੱਕ NRI, ਇੱਕ ਐਡਮਿਨਿਸਟ੍ਰੇਟਿਵ ਰਿਫਾਰਮ, ਜਿਹਦੀ ਕੋਈ ਫਾਈਲ ਹੀ ਨਹੀਂ ਆਉਂਦੀ ਕਿਸੇ ਮਿਨਿਸਟਰ ਦੇ ਕੋਲ। ਆਹ ਸਾਡੇ ਪੰਜਾਬ ਦੇ ਹਾਲਾਤ ਨੇ। ਇਸ ਲਈ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਸਰਾਸਰ ਬਦਲਾਖੋਰੀ ਤੇ ਉਤਰੋ। ਔਰ ਮੈਂ ਤੁਹਾਡੇ ਸਾਹਮਣੇ ਜਾਗਦਾ ਜੀਂਦਾ ਸਬੂਤ ਹਾਂ। ਕਟਾਰੂ ਚੱਕ ਦਾ ਮਸਲਾ ਚੱਕਿਆ ਪਹਿਲੀ ਤਰੀਕ ਨੂੰ, 2 ਤਰੀਕ ਨੂੰ ਪਹਿਲੀ FIR, 12 ਤਰੀਕ ਨੂੰ ਮੈਨੂੰ ਜ਼ਮਾਨਤ ਮਿਲਦੀ ਆ ਕਪੂਰਥਲਾ ਦੇ ਸੈਸ਼ਨ ਕੋਰਟ ਚੋਂ, 11 ਰਾਤ ਨੂੰ ਇੱਕ ਗੁਪਤ FIR ਮੇਰੇ ਖਿਲਾਫ। 37 ਸਾਲ ਪੁਰਾਣਾ ਰਿਕਾਰਡ ਕੱਢਿਆ ਮੇਰੇ ਦੋਸਤੋ, 37 ਇਅਰਸ ਓਲਡ ਰਿਕਾਰਡ। ਮੇਰੀ ਫੈਮਿਲੀ ਨਾਲ ਜਿਹੜੇ ਤਬਾਦਲੇ ਮੈਂ ਆਪਣੀ ਸਿਸਟਰ ਨਾਲ ਕੀਤੇ, ਆਪਣੀ ਭੈਣ ਨਾਲ, ਆਪਣੀ ਦਾਦੀ ਨਾਲ ਕੀਤੇ, ਆਪਣੇ ਭੂਆ ਦੇ ਮੁੰਡੇ ਨਾਲ ਕੀਤੇ, ਜਿਹਦੇ ਚ ਕੋਈ ਲੈਣਾ ਦੇਣਾ ਨਹੀਂ ਕਿਸੇ ਤੀਸਰੇ ਚੌਥੇ ਬੰਦੇ ਦਾ। ਸ਼ਿਕਾਇਤ ਕਰਾਈ, ਜਿਹੜਾ ਜ਼ਮਾਨਤ ਜ਼ਬਤ ਬੰਦਾ ਸੀਗਾ ਭੁਲੱਥ ਦਾ, ਉਹਦੇ ਕੋਲ ਸ਼ਿਕਾਇਤ ਲੈ ਲਈ, ਪ੍ਰੋਕਿਉਰ ਕੀਤੀ।
ਔਰ ਮੇਰੇ ਖਿਲਾਫ FIR ਜਿਹੜੀ ਆ ਉਹ ਭੁਲੱਥ ਥਾਣੇ ਵਿੱਚ ਦਰਜ ਕੀਤੀ ਹੋਈ ਆ। ਕੀ ਇਸ ਤਰ੍ਹਾਂ ਨਾਲ ਪੰਜਾਬ ਅਸੀਂ ਚਲਾਵਾਂਗੇ? ਕੀ ਇਹ ਤੁਹਾਡੀ ਬਦਲਾਵ ਦੀ ਰਾਜਨੀਤੀ ਹੈ? ਛੱਡੋ ਇਹਨਾਂ ਗੱਲਾਂ ਨੂੰ ਪਲੀਜ਼, ਕੰਮ ਕਰੋ। ਜਿਹੜੇ ਲੋਕਾਂ ਨੇ ਤੁਹਾਨੂੰ 92 ਬੰਦਿਆਂ ਨੂੰ ਦਿੱਤੇ ਆ, ਮੈਂਡੇਟ ਦਿੱਤਾ ਵਾ, don't indulge in this witch hunting, this vindictive politics. ਇਹਦਾ ਕੋਈ ਕੁਛ ਨਹੀਂ ਲਾਭ ਹੋਵੇਗਾ। ਹਾਂ, ਜੇ ਤੁਸੀਂ ਮਨ ਹੀ ਬਣਾ ਲਿਆ ਮੁੱਖ ਮੰਤਰੀ ਨੇ ਕਿ ਮੈਂ ਫਲਾਣੇ ਬੰਦੇ ਨੂੰ ਅੰਦਰ ਕਰਨਾ, ਖਹਿਰੇ ਨੂੰ ਅੰਦਰ ਕਰਨਾ, ਚੰਨੀ ਨੂੰ ਅੰਦਰ ਕਰਨਾ, ਉਹ ਤੁਸੀਂ ਕਰ ਲਿਓ। ਜੇ ਤੁਹਾਨੂੰ ਇਹਦੇ ਨਾਲ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਦੀ, we have no objection at all. ਜੇਲ੍ਹਾਂ ਸਾਡੇ ਵਾਸਤੇ ਕੋਈ ਨਵੀਆਂ ਗੱਲਾਂ ਨਹੀਂ ਹੈਗੀਆਂ। ਮੇਰੇ ਪਿਤਾ ਜੀ ਨੇ ਬਹੁਤ ਕਈ ਕਈ ਸਾਲ ਕੱਟੇ ਨੇ ਨੈਸ਼ਨਲ ਸਿਕਿਉਰਿਟੀ ਐਕਟ ਵਿੱਚ ਜੇਲ੍ਹਾਂ ਵਿੱਚ। ਇਸ ਕਰਕੇ ਮੈਂ ਤੁਹਾਨੂੰ ਸਿਰਫ ਕਹਿਣਾ ਚਾਹੁੰਦਾ, ਇਹ ਸਾਰਾ ਜਿਹੜੀ ਬਦਲਾਖੋਰੀ ਦੀ ਕਾਰਵਾਈ ਬੰਦ ਕਰੋ। ਪੰਜਾਬ ਨੇ ਜਿਹੜਾ ਤੁਹਾਨੂੰ ਦਿੱਤਾ, ਲੋਕਾਂ ਦਾ ਕੰਮ ਕਰੋ, ਵਿਕਾਸ ਕਰਾਓ। ਜਿਹੜੇ ਇਸ਼ੂਜ਼ ਪੈਂਡਿੰਗ ਨੇ, ਸਾਡੇ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਵਿੱਚ ਜਿਹੜਾ ਅਸਾਮ ਭੇਜਿਆ, ਉੱਥੋਂ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨਾਂ ਰੱਦ ਕਰੋ, ਉਹਨਾਂ ਨੂੰ ਵਾਪਸ ਪੰਜਾਬ ਦੇ ਵਿੱਚ ਲੈ ਕੇ ਆਓ ਔਰ ਇਨਸਾਫ ਪਸੰਦੀ ਦਾ ਰਾਜ ਦਿਓ। ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਫਿਰ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਚੰਨੀ, ਚਰਨਜੀਤ ਸਿੰਘ ਚੰਨੀ cannot demand a bribe of 2 crore rupees after the decision of the High Court based on 31st March 2021, when they have already rejected the claim of cricketer player Jasinder Baidwan, ਜਿਹੜਾ ਕਿ ਸਾਡਾ ਹੀ ਬੱਚਾ ਵਾ। ਔਰ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਠੀਕ ਹੈ, ਅੱਜ ਤੁਸੀਂ ਇੱਕ ਕਿਸੇ ਦੇ ਕਹਿਣ ਦੇ ਉੱਤੇ ਉਹਨਾਂ ਦੇ ਆ ਕੇ ਮੂਹਰੇ ਕੰਪਲੇਂਟ ਕਰਦੇ, ਸਾਨੂੰ ਕੋਈ ਉਸ ਗੱਲ ਦਾ ਵੀ ਇਤਰਾਜ਼ ਨਹੀਂਗਾ। ਹੋ ਸਕਦਾ ਤੁਹਾਡੇ ਨਾਲ ਕਿਸੇ ਨੇ ਵਿੱਚੋਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਐਕਸਪਲੋਇਟ ਕੀਤਾ ਹੋਵੇ, ਬਟ ਆਉਣ ਤੋਂ ਪਹਿਲਾਂ ਪਲੀਜ਼ ਆਪਣੇ ਫੈਕਟਸ ਵੀ ਸਾਰੇ ਪਬਲਿਕ ਡੋਮੇਨ ਵਿੱਚ ਲੈ ਕੇ ਆਓ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।